ਇਜਲਾਸ ਦਾ ਥੋੜ੍ਹੀ ਦੇਰ ਦੇ ਵਿੱਚ ਸ਼ੁਰੂ ਹੋਵੇਗੀ ਵਿਧਾਨ ਸਭਾ ਸੈਸ਼ਨ ਦੀ ਕਾਰਵਾਈ। ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਅੱਜ ਦੂਜਾ ਦਿਨ ਹੈ। ਗਵਰਨਰ ਦੇ ਭਾਸ਼ਣ ਤੇ ਚਰਚਾ ਹੋਵੇਗੀ। ਅੱਜ ਵੀ ਸਦਨ ਦੇ ਵਿੱਚ ਹੰਗਾਮੇ ਦੇ ਆਸਾਰ ਨੇ। ਸ਼ੁੱਕਰਵਾਰ ਨੂੰ ਕਿਸਾਨੀ ਮੋਰਚਾ ਤੇ ਕਰਨਲ ਬਾਠ ਦੇ ਮਾਮਲੇ ਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਿਆ ਸੀ ਤੇ ਅੱਜ ਵੀ ਇਹਨਾਂ ਮੁੱਦਿਆਂ ਤੇ ਜੋ ਕਿ ਹੰਗਾਮਾ ਹੋ ਸਕਦਾ ਹੈ। ਥੋੜ੍ਹੀ ਦੇਰ ਦੇ ਵਿੱਚ ਦਰਅਸਲ ਠੀਕ 11 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ, ਕਿਉਂਕਿ ਸ਼ੁੱਕਰਵਾਰ ਨੂੰ ਬਜਟ ਇਜਲਾਸ ਦੀ ਸ਼ੁਰੂਆਤ ਹੋਈ ਸੀ ਗਵਰਨਰ ਦੇ ਭਾਸ਼ਣ ਦੇ ਨਾਲ। ਗਵਰਨਰ ਦੇ ਵੱਲੋਂ ਭਾਸ਼ਣ ਦਿੱਤਾ ਗਿਆ ਤੇ ਉਸੇ ਦੌਰਾਨ ਹੀ ਵਿਰੋਧੀਆਂ ਦੇ ਵੱਲੋਂ ਵੱਖ-ਵੱਖ ਮੁੱਦੇ ਵੀ ਚੁੱਕੇ ਗਏ ਸਨ।
ਕੁੱਟਮਾਰ ਕੀਤੀ ਤਾਂ ਇੱਕ SHO ਦੀ ਤਾਂ ਡਾਇਰੈਕਟ ਪਬਲਿਕ ਡੀਲਿੰਗ ਹੈ, ਤਾਂ ਤੁਸੀਂ ਸਮਝਦੇ ਹੋ ਕਿ SHO level ਦੇ ਅਧਿਕਾਰੀ, ਉਹ ਵੀ ਇੱਕ ਨਹੀਂ, ਦੋ ਨਹੀਂ, ਤਿੰਨ, ਚਾਰ ਤੇ ਬਾਕੀ ਉਹਨਾਂ ਦੇ ਸਾਥੀ, ਅਗਰ ਉਹ ਇਸ ਤਰ੍ਹਾਂ ਦੀ ਹਰਕਤ ਕਰਦੇ ਨੇ ਤਾਂ ਉਹਦਾ ਖਮਿਆਜਾ ਫਿਰ ਸਰਕਾਰ ਨੂੰ ਭੁਗਤਣਾ ਪੈਂਦਾ?
ਨਹੀਂ ਸਰ, ਦੇਖੋ, ਅਸੀਂ ਭੁਗਤ ਰਹੇ ਹਾਂ ਨਾ, ਐਡਾ ਵੱਡਾ ਕੁਐਸਚਨ ਵਿਧਾਨ ਸਭਾ 'ਚ ਬਣ ਗਿਆ। ਬਟ ਉੱਥੇ ਕਈ ਵਾਰੀ ਐਸੀ ਪੋਜੀਸ਼ਨ ਔਨ the spot ਇਹੋ ਜਿਹੀ ਹੁੰਦੀ ਹੈ ਵੀ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਹੋ ਜੇ, ਇੱਕ ਸੈਕਿੰਡ ਦੇ ਵਿੱਚ ਕੋਈ ਕੀ ਬੋਲਦੇ ਤੇ ਕੀ ਉਹ ਗੱਲ ਧਾਰ ਜੇ ਮੁੱਦਾ।
ਤੁਹਾਨੂੰ ਲੱਗਦਾ ਕਿ ਐਗਜ਼ੈਂਪਲਰੀ ਐਕਸ਼ਨ ਕੋਈ ਨਾ ਕੋਈ, ਤਾਂ ਕਿ ਅੱਗੇ ਤੋਂ ਅੱਗੇ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਨਾ ਆਵੇ, ਬਾਕੀ ਅਫਸਰਾਂ ਨੂੰ ਵੀ ਥੋੜਾ ਸੁਨੇਹਾ ਜਾਵੇ ਕਿ ਉਹਨਾਂ ਦੇ ਕੋਲੇ ਪਾਵਰ ਹੈ ਜਿਹੜੀ ਉਹ ਪਬਲਿਕ ਦੇ ਲਈ ਹੈ, ਪਬਲਿਕ ਦੇ ਹੱਕਾਂ ਦੀ ਰਾਖੀ ਲਈ ਹੈ, ਇਸ ਤਰ੍ਹਾਂ ਦੀ ਚੀਜ਼ ਕਰਨ ਦੇ ਲਈ ਨਹੀਂ ਹੈ? ਤੁਹਾਨੂੰ ਲੱਗਦਾ ਕਿ ਵੈਸੇ ਅਗਰ ਉਹ ਗਿਲਟੀ ਪਾਏ ਜਾਂਦੇ ਨੇ ਤਾਂ ਉਹਨਾਂ ਤੇ ਉਸੇ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ ਸਰ। ਮੈਂ ਤਾਂ ਆਪ ਕਹਿਣਾ, ਅਗਰ ਕੋਈ ਬੰਦਾ ਆਪਦੀ ਜ਼ਿੰਮੇਵਾਰੀ ਤੋਂ ਪਾਸੇ ਜਾਂਦਾ ਔਰ ਖਾਸ ਕਰਕੇ ਇਹੋ ਜਿਹੇ ਸੱਜਣ ਜਿਨ੍ਹਾਂ ਦੀ ਡੀਲਿੰਗ ਪਬਲਿਕ ਨਾਲ ਆ, ਤਾਂ they should be dealt with. ਉਹਨਾਂ ਨੂੰ ਬੜੀ ਸਖਤ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ। ਮੈਂ ਇਸ ਗੱਲ ਦੇ ਹੱਕ 'ਚ ਹਾਂ, ਬਟ ਆਫਟਰ the inquiry.
ਜੀ।
ਹਾਂ, ਆਫਟਰ ਦਾ।
ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਸਾਫ਼ ਤੌਰ ਤੇ ਕਹਿੰਦੇ ਨੇ ਕਿ ਬਿਲਕੁਲ ਜੇ ਕੋਈ ਅਧਿਕਾਰੀ, ਖਾਸ ਕਰਕੇ ਪਟਿਆਲੇ ਵਾਲੇ ਘਟਨਾਕ੍ਰਮ ਦਾ ਜ਼ਿਕਰ ਕਰਦੇ ਹੋਏ, ਕਿ ਜੇ ਕੋਈ ਅਧਿਕਾਰੀ, SHO level ਦਾ ਅਧਿਕਾਰੀ ਕੁਝ ਗਲਤ ਕਰ ਰਿਹਾ ਤਾਂ ਮਾਮਲੇ ਦੀ ਜਾਂਚ ਉਪਰੰਤ ਅਗਰ ਵਾਕਈ ਗਲਤੀ ਕੀਤੀ ਹੈ ਤਾਂ ਫਿਰ ਐਸੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਹੋਰ ਇਸ ਤਰ੍ਹਾਂ ਦਾ ਅਧਿਕਾਰੀ ਕਿਸੇ ਆਮ ਵਿਅਕਤੀ ਦੇ ਨਾਲ ਕਿਸੇ ਅਜਿਹੀ ਹਰਕਤ ਨੂੰ ਅੰਜਾਮ ਨਾ ਦੇ ਸਕੇ। ਖੈਰ, ਦੇਖਦੇ ਹਾਂ ਜੀ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। ਹੁਣ ਵਿਧਾਨ ਸਭਾ ਸੈਸ਼ਨ ਚੱਲ ਰਿਹਾ, budget session ਚੱਲ ਰਿਹਾ, ਤਾਂ budget session ਦੇ ਵਿੱਚ ਕਿਸ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਨੇ। ਸੱਤਾ ਧਿਰ ਦੇ ਆਪਣੇ ਦਾਅਵੇ ਨੇ ਤਾਂ ਵਿਰੋਧੀ ਧਿਰ ਸੱਤਾ ਧਿਰ ਨੂੰ ਘੇਰਨ ਦੀ ਤਿਆਰੀ 'ਚ ਲਗਾਤਾਰ ਹੈ। ਤਸਵੀਰਾਂ ਤੁਹਾਨੂੰ ਇਸ ਵੇਲੇ ਵਿਧਾਨ ਸਭਾ ਦੇ ਬਾਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਵਿਧਾਇਕਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਇੱਕ ਤੋਂ ਬਾਅਦ ਇੱਕ ਵਿਧਾਇਕ ਜਿਹੜੇ ਨੇ ਉਹ ਪਹੁੰਚ ਰਹੇ ਨੇ ਔਰ ਵਿਧਾਨ ਸਭਾ ਦੇ ਅੰਦਰ ਕਿਸ ਤਰ੍ਹਾਂ ਦੀਆਂ ਚਰਚਾਵਾਂ ਹੋਣਗੀਆਂ, ਕੀ ਕੁਝ ਗੱਲਬਾਤ ਹੋਏਗੀ। ਆਮ ਆਦਮੀ ਪਾਰਟੀ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਹੋਣੀ ਪਹੁੰਚ ਗਏ ਨੇ। MLA ਸਾਹਿਬ, ਵਿਰੋਧੀ ਸਿੱਧੇ ਸਵਾਲ ਕਰਦੇ ਨੇ budget session, ਉਸ ਦਿਨ ਤੁਸੀਂ ਦੇਖਿਆ ਕਿ ਗਵਰਨਰ ਸਾਹਿਬ ਦੇ ਐਡਰੈਸ ਤੇ ਵੀ ਰੌਲਾ ਪੈ ਗਿਆ, ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਡਰੱਗਸ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ, ਵਾਅਦੇ ਕਹਿੰਦੇ ਗੱਲਾਂ ਬਾਤਾਂ 'ਚ ਪੂਰੇ ਹੋਏ, ਉਹਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ।
ਤੁਸੀਂ ਦੇਖਿਆ ਕਈ ਵਾਰ ਪਿੰਡ ਦੀ ਪੰਚਾਇਤ ਦੇ ਵਿੱਚ ਜਦੋਂ ਰੌਲਾ ਪੈ ਜਾਂਦਾ ਹੈ, ਜਿਹਦੇ ਕੋਲ ਗੱਲ ਕਰਨ ਨੂੰ ਨਹੀਂ ਹੁੰਦੀ, ਉਹ ਕਹਿੰਦਾ ਚੰਗਾ ਮੈਂ ਚੱਲਿਆ।
ਦੇਖਿਆ ਤੁਸੀਂ, ਉਹ ਜਦੋਂ ਕਿਸੇ ਪਿੰਡ ਦੀ ਪੰਚਾਇਤ ਦੇ ਵਿੱਚ ਕੋਈ ਮੁੱਦਾ ਉਲਝ ਜਾਂਦਾ, ਜਦੋਂ ਸਿਆਣੇ ਬੰਦੇ ਬੈਠ ਕੇ ਗੱਲ ਕਰਦੇ ਨੇ, ਉਹਦਾ ਹੱਲ ਕੱਢਣਾ ਚਾਹੁੰਦੇ ਨੇ, ਜਿਹੜਾ ਜਮਾਂ ਹੀ ਹੁੰਦਾ ਜਿਹਦੇ ਕੋਲ ਗੱਲ ਕਰਨ ਲਈ ਕੋਈ ਤੱਤ ਨਹੀਂ ਹੁੰਦਾ, ਕੋਈ ਉਹਨਾਂ ਕੋਲੇ ਮੁੱਦਾ ਨਹੀਂ ਹੁੰਦਾ, ਫਿਰ ਕਹਿੰਦਾ ਮੈਂ ਚੱਲਿਆ ਪੰਚਾਇਤ ਛੱਡ ਕੇ।
ਪਰ ਜਦੋਂ ਤੁਹਾਡੀ ਆਹੀ ਗੱਲ ਸੇਮ ਵਿਰੋਧੀਆਂ ਕੋਲੇ ਕਰਦੇ ਹਨ, ਉਹਨਾਂ ਦੇ ਜਦੋਂ ਇਹ ਵਿਰੋਧੀ ਧਿਰ ਚ ਹੁੰਦੇ ਸੀ ਉਦੋਂ ਵੀ ਇੱਥੇ ਬਹੁਤ ਕੁਝ ਹੁੰਦਾ ਸੀ, ਇਹ ਵੀ ਨਹੀਂ ਖੜਦੇ ਸੀ, ਅੰਦਰੇ ਵੀ ਰੌਲਾ ਪਾ ਕੇ ਬਾਹਰ ਉੱਡ ਜਾਂਦੇ ਸੀ।
ਸੋ ਨਹੀਂ, ਦੇਖੋ ਜੀ, ਮੈਂ ਫਿਰ ਕਹਿ ਰਿਹਾ, ਜਿਹੜੇ ਵੀ ਮਤਲਬ ਡਿਸਕਸ਼ਨ ਦੇ ਲਈ ਮੁੱਦਾ ਹੈਗਾ, ਉਹਦੇ ਤੇ ਤੁਹਾਨੂੰ ਡਿਸਕਸ਼ਨ ਕਰਨੀ ਚਾਹੀਦੀ ਆ। ਤੁਸੀਂ ਦੇਖਿਆ ਹੋਊਗਾ ਸਪੀਕਰ ਸਾਹਿਬ ਨੇ ਵੀ ਉਦੋਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀਗਾ ਕਿ ਮੈਂ ਵਿਰੋਧੀਆਂ ਨੂੰ ਵੀ ਭਾਈ ਉਹ ਵੱਧ ਟਾਈਮ ਦਿੰਦਾ, ਕਾਰਨ ਕਿ ਉਹਨਾਂ ਨੂੰ ਇਹ ਨਾ ਹੋਵੇ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਮਿਲਿਆ। ਉਹ ਇਹਨਾਂ ਵਾਲੇ ਹਾਲਾਤ ਨਹੀਂ ਹੋ ਕਿ ਲਾਈਟਾਂ ਬੰਦ ਕਰਕੇ ਅੰਦਰ ਤੁਸੀਂ ਮਾਰਕੁੱਟ ਤੱਕ ਪਹੁੰਚ ਜਾਓ। ਤੁਹਾਨੂੰ ਇਹ ਗੱਲ ਪਤਾ ਹੀ ਹੈ ਜੀ, ਹੁਣ ਮੇਰਾ ਮੂੰਹ ਖੁਲਾਉਣ ਤੇ ਤੁਸੀਂ ਆ ਗਏ, ਇਹਨਾਂ ਵਾਲੇ ਹਾਲਾਤ ਨਹੀਂ ਕੀਤੇ। ਇਹ ਤਾਂ ਲਾਈਟਾਂ ਬੰਦ ਕਰਕੇ ਬਿਨਾਂ ਪਾਣੀ ਤੋਂ ਬਿਨਾਂ ਅੰਦਰ ਜੋ ਇਹਨਾਂ ਨੇ ਤਸ਼ੱਦਦ ਕੀਤਾ, ਉਹ ਤਾਂ ਕਦੇ ਅਸੀਂ ਤਾਂ ਸਾਡਾ ਤਾਂ ਲੈਵਲ ਹੀ ਨਹੀਂ, ਅਸੀਂ ਤਾਂ ਇੰਨੀ ਮਾੜਾ ਸੋਚ ਵੀ ਨਹੀਂ ਸਕਦੇ ਜਿੰਨਾ ਮਾੜਾ ਇਹ ਕਰਦੇ ਰਹੇ ਨੇ। ਸੋ ਅਸੀਂ ਤਾਂ ਚਾਹੁੰਦੇ ਹਾਂ, ਇਹਨਾਂ ਨੂੰ ਵੀ ਕਹਿੰਦੇ ਹਾਂ ਭਾਈ ਡਿਸਕਸ਼ਨ ਕਰੋ, ਬਹਿਸ ਕਰੋ ਮੁੱਦੇ ਤੇ, ਆਪਾਂ ਪੰਜਾਬ ਦੇ ਲਈ ਕੰਮ ਕਰੀਏ, ਪੰਜਾਬ ਹਿੱਤਾਂ ਦੇ ਲਈ ਕੰਮ।
ਲੋਕਾਂ ਦੀਆਂ ਉਮੀਦਾਂ ਤੇ ਲੱਗਦਾ ਹੈ ਕਿ ਬਜਟ ਖਰਾ ਉਤਰ ਪਾਏਗਾ?
ਬਿਲਕੁਲ ਜੀ, ਲੋਕਾਂ ਪਹਿਲੀ ਗੱਲ ਤਾਂ ਨਪਿੰਦਰ ਬਾਈ ਸਮਝ ਤਾਂ ਆਉਂਦਾ ਨਾ, ਪਿਛਲੀ ਵਾਰੀ ਬਜਟ ਦੇ ਹਰ ਮੁੱਦੇ ਤੇ ਬਹਿਸ ਹੋਈ, ਹਰ ਮੁੱਦੇ ਤੇ ਗੱਲ ਹੋਈ ਹੈ ਨਾ, ਸਮਝ ਤਾਂ ਆਉਂਦਾ। ਪਹਿਲਾਂ ਕੀ ਹੁੰਦਾ ਸੀਗਾ, ਬਜਟ ਦੀਆਂ ਦੋ ਲਾਈਨਾਂ ਹੁੰਦੀਆਂ ਸੀਗੀਆਂ, ਜਿਹੜੇ ਕਹਿੰਦੇ ਸੀ ਓਪੋਜੀਸ਼ਨ ਵਾਲੇ, ਉਹ ਕਹਿ ਦਿੰਦੇ ਸੀਗੇ ਕਿ ਜਿਹੜਾ ਬਜਟ ਆ ਉਹ ਲੋਕ ਮਾਰੂ ਆ, ਲੋਕ ਪੱਖੀ ਨਹੀਂ ਹੈਗਾ। ਜਿਹੜੇ ਸਰਕਾਰ ਦੇ ਹੁੰਦੇ ਸੀ ਉਹ ਕਹਿੰਦੇ ਸੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇ। ਇਹ ਦੋ ਲਾਈਨਾਂ ਤੋਂ ਵੱਧ ਮੈਨੂੰ ਤੁਸੀਂ ਬਜਟ ਦੇ ਡਿਸਕਸ਼ਨ ਦੱਸ ਦਿਓ। ਅੱਜ ਤੁਸੀਂ ਕਿਸੇ ਨੂੰ ਵੀ ਪੁੱਛ ਲਿਓ, ਤੁਹਾਨੂੰ ਇੱਕ ਇੱਕ ਗੱਲ ਜਿਹੜੀ ਆ ਬਜਟ ਤੇ ਉਹ ਡਿਸਕਸ਼ਨ ਹੋਊਗੀ, ਇੱਕ ਇੱਕ ਗੱਲ ਆ, ਇੱਕ ਮੁੱਦੇ ਦੀ ਜਿਹੜੀ ਗੱਲ ਕੀਤੀ ਜਾਊਗੀ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਚੰਗਾ ਕੰਮ ਜਿਹੜਾ। ਸੋ ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਕਿ ਸਾਡੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਬਹੁਤ ਅੱਛਾ ਕੰਮ ਕਰ ਰਹੀ ਹੈ। ਪੰਜਾਬ ਸਰਕਾਰ ਤੇ ਲੋਕ ਸਾਡਾ ਸਾਥ ਦੇ ਰਹੇ ਨੇ। ਸਾਨੂੰ ਇਸ ਗੱਲ ਦਾ ਮੈਂ ਪੂਰੇ ਪੰਜਾਬ ਦੇ ਲੋਕਾਂ ਦਾ ਧੰਨਵਾਦੀ ਹਾਂ, ਪੰਚਾਇਤਾਂ ਦਾ ਧੰਨਵਾਦੀ ਹਾਂ ਜਿਹੜੇ ਸਾਡਾ ਸਾਥ ਦੇ ਰਹੇ ਨੇ। ਸੋ ਤੁਹਾਡੀ ਵੀ ਮੇਰੀ ਬੇਨਤੀ ਹੈ ਕਿ ਆਪਾਂ ਇਸ ਦੇ ਵਿੱਚ ਪੰਜਾਬ ਸਰਕਾਰ ਦਾ ਸਾਥ ਦਈਏ।
ਤਾਂ ਦਾਅਵਾ ਹੈ ਜੀ, ਕਿਉਂਕਿ ਸੱਤਾਧਰ ਦੇ ਵਿਧਾਇਕ ਨੇ ਤਾਂ ਦਾਅਵਾ ਕਰਦੇ ਨੇ ਕਿ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਵੀ ਹੋਣਗੇ, ਲੋਕਾਂ ਦੀਆਂ ਉਮੀਦਾਂ ਤੇ ਖਰੇ ਵੀ ਉਤਰ ਰਹੇ ਆ।
ਅਸੀਂ ਦੇਖਿਆ ਤੈਸ਼ ਦੇ ਵਿੱਚ ਸਾਡੀ ਭੈਣ ਆ ਜਿਹੜੀ ਕਰਨਲ ਪਰਿਵਾਰ ਚੋਂ, ਉਹਨੇ ਵੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ, ਜਿਹੜੀਆਂ ਕਿਤੇ ਨਾ ਕਿਤੇ ਜਿਹੜੀਆਂ ਲੇਡੀਜ਼ ਆ ਉਹਨੂੰ ਸ਼ੋਭਾ ਨਹੀਂ ਦਿੰਦੀਆਂ। ਸੋ ਇਸ ਕਰਕੇ ਮੇਰੀ ਬੇਨਤੀ ਹੈ,
ਲੇਕਿਨ ਜਿਸ ਤਰੀਕੇ ਨਾਲ ਉਹਨਾਂ ਦੇ ਮੁੰਡੇ ਨੂੰ ਕੁੱਟਿਆ ਗਿਆ ਜਾਂ ਉਹਨਾਂ ਦੇ ਘਰ ਵਾਲੇ ਨੂੰ ਕੁੱਟਿਆ ਗਿਆ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਗੁੱਸਾ ਜਾਂ ਇਹ ਗੱਲ ਸੁਭਾਵੀ ਪੰਜਾਬੀ ਦੇ ਮੂੰਹ ਚੋਂ ਨਿਕਲ ਜਾਂਦੀ ਹੈ।
ਉਹ ਬਿਲਕੁਲ ਉਹ ਨਹੀਂ, ਦੇਖੋ ਦੇਖੋ ਦੇਖੋ, ਇਹ ਸਰਵਜਨਕ ਜਦੋਂ ਕੋਈ ਗਾਲ ਨਿਕਲਦੀ ਹੈ ਤਾਂ ਉਹ ਕਿਤੇ ਨਾ ਕਿਤੇ ਉਹਦਾ ਰਿਐਕਸ਼ਨ ਮਾੜਾ ਹੁੰਦਾ। ਕਿਉਂ ਹਾਂ ਅੰਦਰ ਤੁਸੀਂ ਇਕੱਲੇ ਤੇ ਇਕੱਲੇ ਨੂੰ ਹੋ ਗਿਆ ਉਹ ਅਲੱਗ ਚੀਜ਼ ਹੈ, ਜਦੋਂ ਓਪਨਲੀ ਤੁਸੀਂ ਗਾਲ ਕੱਢਦੇ ਹੋ ਉਹਦਾ ਸਭ ਨੂੰ ਨਾ ਨੈਗੇਟਿਵ ਪ੍ਰਭਾਵ ਜਾਂਦਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਇਸ ਨੂੰ ਜਿਹੜਾ ਕਰਨਲ ਪਰਿਵਾਰ ਹੈ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਔਰ ਜਿਹੜੇ ਪੁਲਿਸ ਦੇ ਪਰਿਵਾਰ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਹਨੂੰ ਬੈਠ ਕੇ ਸੁਲਝਾਉਣ ਦੀ ਲੋੜ ਹੈ, ਨਾ ਕਿ ਇਹਨੂੰ ਹੋਰ ਉਛਾਲਣ ਦੀ ਲੋੜ ਹੈ, ਕਿਉਂਕਿ ਇਹ ਬੜੇ ਸੰਜੀਦਗੀ ਨਾਲ ਸੁਲਝਾਉਣ ਵਾਲਾ ਕੰਮ ਹੈ।
ਐਸਐਸਪੀ ਦੇ ਤਬਾਦਲੇ ਦੀ ਮੰਗ ਕੀਤੀ ਜਾ ਰਹੀ ਹੈ।
ਨਹੀਂ, ਐਸਐਸਪੀ ਦਾ ਤਾਂ ਕਸੂਰ ਹੀ ਕੋਈ ਨਹੀਂ ਹੈ। ਐਸਐਸਪੀ ਨੇ ਤਾਂ ਜੋ ਕਿਹਾ, ਪਰਿਵਾਰਾਂ ਨੇ ਜੋ ਕਿਹਾ, ਉਹਨਾਂ ਨੇ FIR ਵੀ ਹੋ ਗਈ, ਸਾਰਾ ਕੁਝ ਹੋ ਗਿਆ, ਸਿੱਟ ਬਣ ਗਈ। ਹੁਣ ਤਾਂ ਕੋਈ ਪਿੱਛੇ ਗੱਲ ਰਹਿ ਨਹੀਂ ਗਈ। ਮੈਨੂੰ ਲੱਗਦਾ ਕਿਤੇ ਨਾ ਕਿਤੇ ਸੰਜਮ ਨਾਲ ਬੈਠ ਕੇ ਇਹਨੂੰ ਮਸਲੇ ਨੂੰ ਹੱਲ ਕਰਨ ਦੀ ਲੋੜ ਹੈ।
ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਆਪਣੇ ਵਿਭਾਗ ਨਾਲ ਅਮਰੀਕਾ ਜਾਣਾ ਸੀ, ਇੱਕ ਪ੍ਰੋਗਰਾਮ ਸੀ, ਉੱਥੇ ਟ੍ਰੇਨਿੰਗ ਦੇਖਣੀ ਸੀ ਕਿਸ ਤਰੀਕੇ ਨਾਲ ਪਸ਼ੂ ਪਾਲਣ ਨੂੰ ਲੈ ਕੇ, ਵਿਦੇਸ਼ ਮੰਤਰਾਲੇ ਨੇ ਮਨਜ਼ੂਰੀ ਨਹੀਂ ਦਿੱਤੀ।
ਨਹੀਂ, ਦੇਖੋ, ਜਦੋਂ ਕੋਈ ਮੰਤਰੀ ਬਾਹਰ ਜਾਂਦਾ, ਮੈਨੂੰ ਲੱਗਦਾ ਉਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ, ਕਿਉਂਕਿ ਸਟੇਟ ਦੀ ਭਲਾਈ ਵਾਸਤੇ, ਸਟੇਟ ਦਾ ਜੋ ਅਲੱਗ-ਅਲੱਗ ਫੀਲਡ ਨੇ ਉਹਨਾਂ ਦੇ ਖੇਤਰ ਦੇ ਵਿੱਚ ਜੇ ਮੰਤਰੀ ਕੋਈ ਬਾਹਰ ਜਾਂਦਾ, ਉਹਨਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਪਰਮਿਸ਼ਨ ਦੇਣ ਬਾਕਾਇਦਾ। ਜੇ ਕੋਈ ਸਿਕਿਉਰਿਟੀ ਦਾ ਰੀਜ਼ਨ ਹੈ, ਸਿਕਿਉਰਿਟੀ ਵੀ ਪ੍ਰੋਵਾਈਡ ਕਰਾਉਣ।
ਪਹਿਲਾਂ ਵੀ ਮੁੱਖ ਮੰਤਰੀ ਦਾ ਵੀ ਇੱਕ ਦੌਰਾ ਕੈਂਸਲ ਹੋਇਆ ਸੀ, ਕਈ ਹੋਰ ਮੰਤਰੀਆਂ ਦਾ ਪ੍ਰੋਗਰਾਮ ਕੈਂਸਲ ਹੋਇਆ ਸੀ। ਇਹ ਅਜਿਹਾ ਤਾਂ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਸ ਕਰਕੇ ਵਿਦੇਸ਼ ਮੰਤਰਾਲਾ ਜਾਂ ਕੋਈ ਰੀਜ਼ਨ ਹੋਣਗੇ ਜਾਂ ਕੋਈ ਪੁਆਇੰਟ ਰਹਿ ਗਿਆ ਹੋਵੇਗਾ ਇਸ ਕਰਕੇ?
ਕੇਂਦਰ ਦੇ ਮੰਤਰੀ ਵੀ ਤਾਂ ਬਾਹਰ ਜਾਂਦੇ ਨੇ, ਉਹ ਵੀ ਵਿਦੇਸ਼ਾਂ 'ਚ ਜਾਂਦੇ ਨੇ। ਸੋ ਸਟੇਟ ਦੇ ਜੇ ਮੰਤਰੀ ਜਾਂਦੇ ਨੇ, ਮੈਨੂੰ ਲੱਗਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਸਗੋਂ ਚਾਹੇ ਖੁੱਲ੍ਹਦਿਲੀ ਨਾਲ ਉਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ।
ਤੁਹਾਨੂੰ ਕਦੀ ਰੋਕਿਆ ਸੀ ਤੁਸੀਂ ਮੰਤਰੀ ਰਹੇ ਜਾਂ?
ਸਾਰਿਆਂ ਨੂੰ ਰੋਕ ਰੋਕ ਦਿੰਦੇ ਨੇ, ਕਿਸੇ ਨੂੰ ਨਹੀਂ ਉਹ ਕਰਦੇ।
ਠੀਕ ਹੈ, ਤਾਂ ਸੁਖਜਿੰਦਰ ਦੇ ਨਾਲ ਪੰਕਜ ਭਾਈ, News18 Vidhan Sabha.
ਸੂਬੇ ਦੇ ਵਿੱਚ ਜਿਹੜੀ ਡਰੱਗ ਦੀ ਗੱਲ ਹੈ, ਅਸੀਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ, ਜਿਹੜੀ ਪੂਰੇ ਜ਼ੋਰ ਨਾਲ ਨਸ਼ੇ ਦਾ ਲੱਕ ਤੋੜਨ ਤੇ ਲੱਗੀ ਹੋਈ ਆ। ਸੋ ਪੰਜਾਬ ਪੁਲਿਸ ਬਹੁਤ ਹੱਦ ਤੱਕ ਕਾਮਯਾਬ ਵੀ ਹੋਈ ਆ, ਕਿਉਂਕਿ ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਜਿਹੜਾ ਇਹੋ ਜਿਹੇ ਮਸਲੇ ਦੇ ਵਿੱਚ ਕੋਈ ਲਿਪਤ ਪਾਇਆ ਜਾਊ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹ ਚਾਹੇ ਕਿਸੇ ਵੀ ਪਾਰਟੀ, ਕਿਸੇ ਸੰਗਠਨ ਦਾ ਕੋਈ ਮੁਲਾਜ਼ਮ ਹੋਵੇ, ਪੁਲਿਸ ਵਾਲਾ ਹੋਵੇ ਜਾਂ ਕੋਈ ਸਿਵਲ ਚ ਹੋਵੇ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ। ਸੋ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ ਬਹੁਤ ਵੱਡੀ ਸਫਲਤਾ ਜਿਹੜੀ ਕੱਲ ਵੀ ਤੁਸੀਂ ਦੇਖਿਆ ਹੋਣਾ ਅੰਮ੍ਰਿਤਸਰ ਸਾਹਿਬ, ਉੱਥੇ ਵੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ। ਸੋ ਇਹ ਸਾਰਾ ਜਿਹੜਾ ਸਿਹਰਾ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਔਰ ਪੰਜਾਬ ਪੁਲਿਸ ਨੂੰ ਜਾਂਦਾ। ਆਪੋਜੀਸ਼ਨ ਦਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਉੱਥੇ ਬੈਠ ਕੇ ਗਵਰਨਰ ਸਾਹਿਬ ਦਾ ਸਾਰਾ ਭਾਸ਼ਣ ਸੁਣਦੇ, ਉਹਨਾਂ ਨੂੰ ਵਿੱਚੋਂ ਟੋਕਾ ਟਾਕੀ ਕਰਨੀ ਮੇਰੇ ਖਿਆਲ ਕਿਤੇ ਨਾ ਕਿਤੇ ਇਹ ਸ਼ੋਭਾ ਨਹੀਂ ਦਿੰਦੀ। ਉਹ ਗਵਰਨਰ ਸਾਹਿਬ ਨੇ ਉਹਨਾਂ ਦੀ ਗੱਲ ਸੁਣਨੀ ਤਾਂ ਚਾਹੀਦੀ ਸੀ। ਹਾਂ, ਅੱਜ ਦਾ ਦਿਨ ਹੈਗਾ ਸੀ ਗਵਰਨਰ ਸਾਹਿਬ ਦੇ ਭਾਸ਼ਣ ਤੇ ਜਿਹੜੀ ਡਿਬੇਟ ਅੱਜ ਹੋਣੀ ਸੀ, ਉੱਥੇ ਆਪਣੀ ਗੱਲ ਰੱਖਦੇ, ਜੋ ਮਰਜ਼ੀ ਕਹਿੰਦੇ, ਨਿੰਦਦੇ, ਚੰਗਾ ਕਹਿੰਦੇ, ਮਾੜਾ ਕਹਿੰਦੇ, ਜੋ ਮਰਜ਼ੀ ਕਹਿੰਦੇ। ਸੋ ਇਸ ਕਰਕੇ ਉਹ ਉਹਨਾਂ ਦਾ ਕਰਨਾ ਬਣਦਾ ਸੀ। ਗਵਰਨਰ ਸਾਹਿਬ ਨੇ ਜੋ ਆਪਣਾ ਭਾਸ਼ਣ ਦਿੱਤਾ, ਉਹਦੇ ਵਿੱਚ ਜੋ ਪੰਜਾਬ ਦੇ ਵਿੱਚ ਸਰਕਾਰ ਨੇ ਪਿਛਲੇ ਸਮੇਂ ਦਰਮਿਆਨ ਕੀਤਾ, ਸਾਰਾ ਕੁਝ ਉਹੀ ਕਿਹਾ, ਕੁਝ ਆਪਣੇ ਵੱਲੋਂ ਲਾ ਕੇ ਤਾਂ ਕਿਹਾ ਨਹੀਂ। ਸੋ ਇਸ ਕਰਕੇ ਆਪੋਜੀਸ਼ਨ ਹੈ ਜਿਹੜੀ, ਉਹਨੂੰ ਐਕਸੈਪਟ ਕਰਨੀ ਪੈਣਾ। ਤੁਸੀਂ ਦੇਖੋ ਵੀ ਸਾਰੇ ਪੰਜਾਬ ਦੇ ਵਿੱਚ ਦੇਖੋ ਕਿਵੇਂ ਹਰ ਇੱਕ ਪਾਸੇ ਆ, ਚਾਹੇ ਨਹਿਰਾਂ ਦੀ ਗੱਲ ਕਰ ਲਓ, ਸੂਇਆਂ ਦੀ ਗੱਲ ਕਰ ਲਓ, ਜਾਂ ਹੋਰ ਡਰੱਗ ਤੇ ਕਿਵੇਂ ਕੰਟਰੋਲ ਕੀਤਾ, ਜਾਂ ਹੋਰ ਕੰਮਾਂ ਕਾਰਾਂ ਦੀ ਗੱਲ ਕਰ ਲਓ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਕੰਮ ਨੂੰ ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈਂਡਲ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ। ਬੇਨਤੀ ਕਰਨ ਚਾਹੂੰਗਾ ਕਰਨਲ ਪਰਿਵਾਰ ਨੂੰ ਵੀ, ਜੋ ਪੁਲਿਸ ਦਾ ਪਰਿਵਾਰ ਹੈ ਉਹਨਾਂ ਨੂੰ ਵੀ ਬੇਨਤੀ ਕਰੂੰਗਾ। ਇੱਕ ਪਾਸੇ ਜਿਹੜਾ ਮਿਲਟਰੀ ਹੈ ਉਹ ਸਾਡੀਆਂ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੀ ਹੈ, ਉਹਨਾਂ ਨਾਲ ਅਸੀਂ ਦੇਸ਼ ਦੇ ਵਿੱਚ ਅਮਨ ਚੈਨ ਨਾਲ ਜਿਹੜਾ ਸੌਂਦੇ ਹਾਂ। ਦੂਜੇ ਪਾਸੇ ਜੇ ਗੱਲ ਕਰੀਏ ਜਿਹੜੀ ਪੰਜਾਬ ਪੁਲਿਸ ਦੀ ਗੱਲ ਕਰਦੀ ਆ, ਉਹ ਸਟੇਟ ਦੇ ਅੰਦਰ ਜੇ ਮਾੜੇ ਅਨਸਰ ਨੇ ਜਾਂ ਲਾ ਐਂਡ ਆਰਡਰ ਹੈ ਉਹਨੂੰ ਮੇਨਟੇਨ ਰੱਖਣ ਵਾਸਤੇ ਜਿਹੜਾ ਹਰ ਇੱਕ ਕਦਮ ਚੁੱਕਦੀ ਹੈ। ਸੋ ਕੁਝ ਪੋਲੀਟੀਕਲ ਲੋਕ ਆਪਣੇ ਨਿੱਜੀ ਫਾਇਦੇ ਵਾਸਤੇ ਇਹ ਜਿਹੜੀ ਲੜਾਈ ਹੈ ਉਹਨੂੰ ਪੁਲਿਸ ਵਰਸਸ ਮਿਲਟਰੀ ਲੈ ਕੇ ਜਾ ਰਹੇ ਨੇ, ਜਿਹੜਾ ਕਿ ਬਹੁਤ ਮਾੜੀ ਗੱਲ ਹੈ। ਤੁਸੀਂ ਦੇਖੋ ਜਿਹੜੇ ਜਿਹੜੇ ਪੁਲਿਸ ਵਾਲਿਆਂ ਦੀ ਗੱਲ ਕਰਨ ਲੱਗੇ ਨੇ, ਉਹਨਾਂ ਦੇ ਵਿੱਚੋਂ ਇਹੋ ਜਿਹੇ ਚੰਗੇ ਅਫਸਰ ਨੇ ਜਿਨ੍ਹਾਂ ਨੇ ਹਜ਼ਾਰਾਂ ਕੇਸ ਸੁਲਝਾਏ ਨੇ, ਜਿਨ੍ਹਾਂ ਦਾ ਕੋਈ ਸਿਰਾ ਵੀ ਨਹੀਂ ਸੀ। ਸ਼ਮਿੰਦਰ ਸਿੰਘ ਜੀ ਸੀਆਈਏ ਦੇ ਵਿੱਚ ਰਹੇ ਨੇ, ਉਹਨਾਂ ਨੇ ਹਜ਼ਾਰਾਂ ਕੇਸ ਇਹੋ ਜਿਹੇ ਨਿਪਟਾਏ ਨੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਤੇ ਕਿ ਇਹ ਅੰਨ੍ਹੇ ਖਾਤੇ ਪਾਇਆ ਜਾ ਸਕਦਾ ਸੀ, ਕਿਉਂਕਿ ਕਿਸੇ ਚ ਕਾਬਲੀਅਤ ਹਾਂ, ਜੇ ਕਿਸੇ ਕਾਰਨ ਕਰਕੇ ਉਹਨਾਂ ਪੁਲਿਸ ਅਫਸਰਾਂ ਤੋਂ ਕੋਈ ਗਲਤੀ ਹੋਈ ਆ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ। ਇਹ ਨਹੀਂ ਨਾ ਵੀ ਆਪਾਂ ਕੋਈ ਉਹਨਾਂ ਦੀ ਸਾਰੀ ਨੌਕਰੀ ਖਤਮ ਕਰ ਦਈਏ। ਪੁਲਿਸ ਹੈ, ਜੇ ਅੱਜ ਪੁਲਿਸ ਪਿੱਛੇ ਜਾਊਗੀ ਤਾਂ ਉਹਦਾ ਨੁਕਸਾਨ ਕਿਹਦਾ? ਪੰਜਾਬ ਦਾ ਨੁਕਸਾਨ ਹੈ। ਸੋ ਮੇਰੀ ਤੁਹਾਡੇ ਮਾਧਿਅਮ ਜਰੀਏ ਬੇਨਤੀ ਹੈ ਕਿ ਅਸੀਂ ਜੋ ਸਿੱਟ ਬਣ ਗਈ ਹੈ ਉਹਦੀ ਇਨਕੁਆਇਰੀ ਹੋਣ ਦੇਣਾ ਚਾਹੀਦਾ। ਉਹਦੀ ਹੁਣ ਮੈਂ ਉਸੇ ਦੀ ਮੈਂ ਗੱਲ ਤੇ ਆ ਰਿਹਾ।
ਪਰਿਵਾਰ ਧਰਨਾ ਦੇ ਰਿਹਾ, ਸੀਬੀਆਈ ਦੀ ਜਾਂਚ ਕਰ ਰਿਹਾ।
ਹੁਣ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ, 10 ਲੋਕ ਕਰਨਲ ਪਰਿਵਾਰ ਦੇ ਖਿਲਾਫ ਬੋਲ ਰਹੇ ਨੇ, 10 ਲੋਕ ਪੁਲਿਸ ਵਾਲਿਆਂ ਦੇ ਪਰਿਵਾਰ ਦੇ ਪੁਲਿਸ ਵਾਲਿਆਂ ਦੇ ਖਿਲਾਫ ਬੋਲ ਰਹੇ ਨੇ। ਇਹ ਕਿਤੇ ਨਾ ਕਿਤੇ ਇਹ ਜਿਹੜਾ ਇਹਨਾਂ 'ਚ ਇੰਨਾ ਜ਼ਿਆਦਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜਾ ਕਿ ਬਹੁਤ ਮੰਦਭਾਗਾ ਹੈ।
ਚਲੋ, ਇਹ ਤਾਂ ਉਹਨਾਂ ਨੇ ਆਪਦਾ ਕੰਮ ਕਰਨਾ। ਸਾਡੀ ਤਾਂ ਇੱਕ ਹੀ ਰਿਕੁਐਸਟ ਹੈ ਵੀ ਵਿਰੋਧੀ ਧਿਰ ਆਉਂਦੀ ਹੈ, ਪਰ ਥੋੜਾ ਟਾਈਮ ਦਿਲ ਲੱਗਦਾ ਉਹਨਾਂ ਦਾ ਵਿਧਾਨ ਸਭਾ 'ਚ। ਜਦੋਂ ਕੋਈ ਜਵਾਬ ਨਹੀਂ ਆਉਂਦਾ, ਕੋਈ ਮੁੱਦਾ ਨਹੀਂ, ਉਹਦੇ ਤੇ ਬੋਲ ਕੇ ਬਾਹਰ ਨਿਕਲਣਾ ਕੋਈ ਇਹਦਾ ਹੱਲ ਨਹੀਂਗਾ। ਤੁਸੀਂ ਅੰਦਰ ਬੈਠ ਕੇ ਇਹਦੀ ਆਵਾਜ਼ ਰੱਖੋ, ਬਿਲਕੁਲ ਉਹਦੇ ਤੇ ਗੌਰ ਵੀ ਹੋਊਗਾ ਔਰ ਸਰਕਾਰ ਉਹਦਾ ਜਵਾਬ ਵੀ ਦੇਊਗੀ। ਵਿਰੋਧੀ ਧਿਰ ਦਾ ਕੰਮ ਹੀ ਇਹ ਹੁੰਦਾ ਵੀ ਬਰਾਬਰ ਦੇ ਜੇ ਕਿਤੇ ਕੋਈ ਗਲਤ ਕੰਮ ਹੋਇਆ, ਉਹਦੇ ਤੇ ਤੁਸੀਂ ਕੁਐਸਚਨਿੰਗ ਕਰੋ। ਪਰ ਜੇ ਤੁਸੀਂ ਮੁਰਦਾਬਾਦ ਕਰਕੇ ਬਾਹਰ ਆਉਣਾ ਤਾਂ ਠੀਕ ਹੈ, ਤੁਹਾਡੀ ਖੁਸ਼ੀ ਹੈ, ਕੀ ਕਰ ਸਕਦੇ। ਇਹਦਾ ਮਤਲਬ ਇੱਕ ਹੀ ਹੈ ਵੀ ਤੁਸੀਂ ਪੰਜਾਬ ਦੇ ਲੋਕਾਂ ਨਾਲ ਧੋਖਾ ਕਰਦੇ ਹੋ, ਜਿਹੜੇ ਲੋਕ ਤੁਹਾਨੂੰ ਇਸ ਮੌਕੇ ਤੇ।